ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਾਹਮਣੇ ਨਵੀਂ ਕਹਾਣੀ ਲਵ ਯੂ ਜ਼ਿੰਦਗੀ ਪੇਸ਼ ਕਰਨ ਜਾ ਰਿਹਾ। ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਸੋ ਕਹਾਣੀ ਸੁਣਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪੇਸ਼ ਕਰਨ ਜਾ ਰਿਹਾ ਮੇਰੀ ਕਿਤਾਬ ਐਂ ਕਿਵੇਂ ਵਿੱਚੋਂ ਨਵੀਂ ਕਹਾਣੀ ਲਵ ਯੂ ਜ਼ਿੰਦਗੀ। ਅਜੇ 3 ਹੀ ਵੱਜੇ ਹਨ। ਮੇਰੀ ਅੱਖ ਪਤਾ ਨਹੀਂ ਕਿਉਂ ਵਾਰ-ਵਾਰ ਖੁੱਲ੍ਹ ਰਹੀ ਹੈ। ਸਾਰੀ ਰਾਤ ਪਾਸੇ ਮਾਰਦੀ ਦੀ ਲੰਘ ਜਾਂਦੀ। ਨੀਂਦ ਵੀ ਕਈ ਵਾਰ ਅਜਿਹੀ ਬੇਰੁਖੀ ਕਰਦੀ ਹੈ ਕਿ ਨਾ ਚਾਹੁਣ ਤੇ ਵੀ ਨਹੀਂ ਆਉਂਦੀ। ਉਨੀਂਦਰੇ ਬੰਦੇ ਦਾ ਸਿਰ ਦੁਖਣ ਲੱਗ ਜਾਂਦਾ ਏ, ਫਿਰ ਅਗਲਾ ਦਿਨ ਵੀ ਬੇਕਾਰ ਹੋ ਜਾਂਦਾ ਏ। ਹਾਏ, ਮੇਰੇ ਤਾਂ ਸਾਰੇ ਦਿਨ ਅਤੇ ਰਾਤ ਬੇਕਾਰ ਹੋ ਰਹੇ ਹਨ। ਮੈਂ ਪਾਸਾ ਪਲਟਦੀ ਹਾਂ। ਰੋਜ਼ੀ ਬੈੱਡ ਤੋਂ ਡਿੱਗਣ ਵਾਲੀ ਹੋਈ ਪਈ ਹੈ। ਮੈਂ ਉਸ ਨੂੰ ਬਾਹਾਂ ਤੋਂ ਫੜ ਵਿਚਕਾਰ ਕਰ ਲੈਂਦੀ ਹਾਂ। ਰੋਜ਼ੀ ਦੇ ਦੂਸਰੇ ਪਾਸੇ ਸਿਰਹਾਣਾ ਲਗਾ ਕੇ ਨਿਸ਼ਚਿੰਤ ਹੋ ਜਾਂਦੀ ਹਾਂ। ਰਿੰਪੀ ਨੂੰ ਬੜੀ ਪੁੱਠੀ ਆਦਤ ਹੈ, ਸਾਰੀ ਰਾਤ ਬੈੱਡ ਤੇ ਘੁੰਮਦੀ ਰਹਿੰਦੀ ਹੈ। ਉਸਦੇ ਸੌਣ ਦਾ ਅੰਦਾਜ਼ ਵੀ ਨਿਰਾਲਾ ਹੈ। ਮੈਂ ਜਿੰਨੀ ਵਾਰ ਵੀ ਉੱਠਾਂ, ਉਹ ਨਾਲ ਉੱਠ ਜਾਂਦੀ ਹੈ। ਸੌਂਦੀ ਵੀ ਮੇਰੇ ਨਾਲ ਹੈ। ਉਹ ਆਪਣੀ ਬਾਂਹ ਮੇਰੀ ਕਮਰ ਉੱਪਰ ਰੱਖ ਲੈਂਦੀ। ਮੈਂ ਉਸ ਦਾ ਹੱਥ ਵੀ ਪਰ੍ਹਾਂ ਕਰਦੀ, ਫਿਰ ਵੀ ਉਹ ਉੱਪਰ ਹੀ ਰੱਖਦੀ। ਮੈਨੂੰ ਚੰਗਾ ਵੀ ਲੱਗਦਾ, ਪਰ ਮੈਂ ਉੱਠਦੀ ਹਾਂ, ਸਿਰਹਾਣੇ ਪਈ ਬੋਤਲ ਵਿੱਚੋਂ ਪਾਣੀ ਦੀਆਂ ਦੋ ਘੁੱਟਾਂ ਭਰਦੀ ਹਾਂ। ਲੰਮਾ ਸਾਹ ਲੈ ਕੇ ਛੱਤ ਵੱਲ ਵੇਖਣ ਲੱਗਦੀ ਹਾਂ। 0 ਵਾਟ ਦੇ ਬਲਬ ਦੀ ਰੋਸ਼ਨੀ ਕਈ ਆਕ੍ਰਿਤੀਆਂ ਬਣਾ ਰਹੀ ਹੈ। ਮੇਰੀਆਂ ਸੋਚਾਂ ਵਿੱਚ university ਦੀ ਗੋਲ ਮਾਰਕੀਟ ਘੁੰਮਣ ਲੱਗ ਜਾਂਦੀ ਹੈ। ਦੇਖ ਗੋਲਡੀ ਕਿੰਨਾ ਸੁਨੱਖਾ, ਲੰਮਾ, ਡੀਨ ਡੌਲ ਵਾਲਾ, ਜਦੋਂ ਬੁਲਟ ਤੇ ਲੰਘਦਾ, ਹਾਏ ਚੰਦਰਾ ਜਾਨ ਕੱਢ ਲੈ ਜਾਂਦਾ। ਮੇਰੇ ਕੂਹਣੀ ਮਾਰਦੀ ਬਲਬੀਰੋ ਭਾਬੀ ਕਹਿੰਦੀ। ਮੈਂ ਉਸ ਨੂੰ ਝਿੜਕਦੀ, ਕਦੇ ਸ਼ਕਲਾਂ ਤੇ ਨਹੀਂ ਜਾਈਦਾ, ਬੰਦੇ ਦੀ ਸੀਰਤ ਤੇ ਗੁਣ ਵੀ ਦੇਖੇ ਜਾਂਦੇ ਨੇ। ਤੂੰ ਸਬਰ ਕਰ, ਦੇਖੀਂ ਘਰਦਿਆਂ ਨੇ ਕਿਸੇ ਬੂਝੜ ਦੇ ਲੜ ਲਾ ਦੇਣਾ, ਕਹਿੰਦੀ ਬੋਲੀ ਪਾਉਣ ਲੱਗੀ ਵੀ ਬੂਝੜ ਜਿਹਾ ਜੱਟ ਲੈ ਜਾਊਗਾ। ਬਲਬੀਰ ਬਠਿੰਡੇ ਵੱਲ ਢਾਣੀ ਪਿੰਡ ਦੀ ਰਹਿਣ ਵਾਲੀ ਸੀ। ਉੱਚੀ ਲੰਮੀ ਪੀਂਘ ਵਰਗੀ, ਖੁੱਲ੍ਹੇ ਸੁਭਾਅ ਦੀ ਮਾਲਕਣ। ਉਸਦੇ ਚਿਹਰੇ ਤੋਂ ਨਹੀਂ ਲੱਗਦਾ ਸੀ ਕਿ ਉਹ ਪਿੰਡ ਦੀ ਪੜ੍ਹੀ ਹੋਈ ਹੈ। ਦੇਖ ਕੇ ਇੰਜ ਲੱਗਦਾ ਕਿ ਕਿਸੇ ਚੰਗੇ ਕਨਵੈਂਟ ਦੀ ਪੜ੍ਹੀ ਲਿਖੀ ਹੋਈ ਆ, ਪਰ ਜਦੋਂ ਬੋਲਦੀ ਆਪਣੀ ਸ਼ਖਸੀਅਤ ਦੇ ਉਲਟ ਹੋ ਜਾਂਦੀ। ਜਦੋਂ ਉਹ ਪਹਿਲੀ ਵਾਰ ਮੈਨੂੰ ਮਿਲੀ, ਉਸਨੇ ਨਾਮ ਦੱਸਿਆ, ਓਪਰਾ ਜਿਹਾ ਲੱਗਿਆ। ਪੰਜਾਬੀ ਫਿਲਮ ਬਲਬੀਰੋ ਭਾਬੀ ਤੋਂ ਉਸਦੇ ਨਾਮ ਦੀ ਚਿੜ ਅਸੀਂ ਭਾਬੀ ਪਾ ਲਈ ਸੀ। ਪੂਰੇ ਵਿਸ਼ਵਾਸ ਤੇ ਜੋਸ਼ ਨਾਲ ਗੱਲ ਰੱਖਣ ਵਾਲੀ ਬਲਬੀਰ ਦਾ ਪਤਾ ਨਹੀਂ ਮੇਰੇ ਨਾਲ ਕੀ ਸਬੰਧ ਸੀ। ਉਹ ਮੇਰੇ ਨਾਲ ਰਹਿੰਦੀ, ਮੈਨੂੰ ਛੇੜਦੀ, ਦੇਸ਼ ਦੁਨੀਆ ਦੀਆਂ ਗੱਲਾਂ ਦੱਸਦੀ। ਮੈਂ ਉਸ ਨੂੰ ਭਾਬੀ ਕਹਿਣਾ, ਉਹ ਗੁੱਸਾ ਨਾ ਕਰਦੀ। ਮੇਰੀ ਇੱਕ ਚੁੱਪ ਹੁੰਦੀ। ਉਹ ਅਕਸਰ ਕਹਿੰਦੀ, ਐਵੇਂ ਡੁੰਨ ਵੱਟਾ ਜਿਹਾ ਨਾ ਬਣਿਆ ਕਰ, ਦਿਲ ਵਿੱਚ ਗੋਲੇ ਬਣਨ ਲੱਗ ਜਾਂਦੇ ਨੇ, ਕਦੇ ਫੁੱਟ ਵੀ ਲਿਆ ਕਰ। ਮੈਂ ਹੱਸ ਕੇ ਟਾਲ ਦਿੰਦੀ। ਹਾਏ, ਤੂੰ ਰੰਮੀ ਵਿੱਚ ਕੀ ਦੇਖਿਆ, ਐਵੇਂ ਰੰਮੀ ਪਿੱਛੇ ਪਾਗਲ ਹੋ ਗਈ ਐਂ, ਕਹਿ ਕੇ ਭਾਬੀ ਹੱਸਦੀ। ਬਕਵਾਸ ਨਾ ਕਰਿਆ ਕਰ, ਮੈਂ ਉਸ ਪਿੱਛੇ ਪਾਗਲ ਨਹੀਂ, ਬਸ ਮੈਨੂੰ ਚੰਗਾ ਲੱਗਿਆ ਉਸਦਾ ਸਾਊਪਣਾ ਤੇ ਠਰਮਾ, ਕਹਿ ਕੇ ਮੈਂ ਚੁੱਪ ਕਰਾਉਂਦੀ। ਮੈਨੂੰ ਆਪ ਵੀ ਸਮਝ ਨਹੀਂ ਆਈ ਕਿ ਮੈਂ ਰੰਮੀ ਦੇ ਨੇੜੇ ਕਿਵੇਂ ਆਈ। university ਵਿੱਚ ਹੋਰ ਮੁੰਡੇ ਵੀ ਸਨ, ਕਿੰਨੇ ਮੇਰੇ ਪਿੱਛੇ ਗੇੜੇ ਮਾਰਦੇ। ਉਸ ਦੀ ਇੱਕ ਗੱਲ ਮੈਨੂੰ ਮੋਹ ਕੇ ਲੈ ਗਈ ਜਦੋਂ ਉਸਨੇ ਮੈਨੂੰ ਕਿਹਾ ਸੀ। university ਦੀ ਚੋਣ ਹੋ ਰਹੀ ਸੀ। ਵਿਦਿਆਰਥੀ ਜਥੇਬੰਦੀਆਂ ਆਪਣੇ ਹੱਕ ਵਿੱਚ ਭੁਗਤਣ ਲਈ ਜ਼ੋਰ ਲਗਾ ਰਹੀਆਂ ਸਨ। ਕਲਾਸਾਂ ਵਿੱਚ ਸੰਗਠਨ ਆਉਂਦੇ, ਆਪਣਾ ਏਜੰਡਾ ਦੱਸ ਕੇ ਚਲੇ ਜਾਂਦੇ। ਮੈਂ ਰੰਮੀ ਨੂੰ ਪਹਿਲਾਂ ਕਦੇ ਨਹੀਂ ਦੇਖਿਆ ਸੀ। university ਲੀਡਰ ਭਾਸ਼ਣ ਦੇਣ ਆਏ, ਨਾਲ ਰੰਮੀ ਮੈਂ ਪਹਿਲੀ ਵਾਰ ਦੇਖਿਆ। ਪਤਾ ਨਹੀਂ ਉਸ ਵਿੱਚ ਅਜਿਹੀ ਕਿਹੜੀ ਸੰਮੋਹਨ ਵਿੱਦਿਆ ਸੀ ਕਿ ਮੈਂ ਉਸ ਵੱਲ ਖਿੱਚੀ ਗਈ, ਜਦ ਕਿ ਉਸਨੇ ਮੇਰੇ ਵੱਲ ਦੇਖਿਆ ਵੀ ਨਹੀਂ ਸੀ। ਮੈਂ ਪਹਿਲੀ ਨਜ਼ਰ ਵਿੱਚ ਹੀ ਉਸ ਨੂੰ ਬੁਲਾਉਣ ਲਈ ਉਤਾਵਲੀ ਸੀ। university ਦੀ ਚੋਣ ਹੋ ਗਈ ਸੀ। ਰੰਮੀ ਦੀ ਪਾਰਟੀ ਜਿੱਤ ਗਈ ਸੀ। student ਸੈਂਟਰ ਵਿੱਚ ਵੱਡੇ ਇਕੱਠ ਵਿੱਚ ਪ੍ਰਧਾਨ ਨੇ ਸੰਬੋਧਨ ਕੀਤਾ। ਰੰਮੀ ਸਟੇਜ 'ਤੇ ਖੜ੍ਹਾ ਤਾੜੀਆਂ ਮਾਰ ਰਿਹਾ ਸੀ। ਮਨ ਵਿੱਚ ਪਤਾ ਨਹੀਂ ਕੀ ਆਇਆ, ਮੈਂ ਭਾਬੀ ਤੋਂ ਹੱਥ ਛੁਡਾ ਕੇ ਸਿੱਧਾ ਸਟੇਜ 'ਤੇ ਜਾ ਚੜ੍ਹੀ। ਪਿੱਛੇ ਖੜ੍ਹੇ ਰੰਮੀ ਦਾ ਹੱਥ ਫੜ ਕੇ ਕਿਹਾ, ਮੈਨੂੰ ਆਪਣਾ ਨੰਬਰ ਦੇ। ਉਸਨੇ ਮੇਰੇ ਵੱਲ ਦੇਖਿਆ ਤੇ ਮੇਰੇ ਫੋਨ 'ਤੇ ਆਪਣਾ ਨੰਬਰ ਡਾਇਲ ਕਰ ਦਿੱਤਾ। ਮੈਂ ਖੁਸ਼ੀ ਵਿੱਚ ਖੀਵੀ ਹੋ ਕੇ ਸਟੇਜ ਤੋਂ ਉਤਰੀ ਹੀ ਸੀ ਕਿ ਵੱਡਾ ਖੜਕਾ ਹੋਇਆ। ਸਟੇਜ ਇੱਕ ਪਾਸਿਓਂ ਟੁੱਟ ਗਈ ਸੀ। ਮੰਮੀ, ਤੈਨੂੰ ਕਿੰਨੀ ਵਾਰ ਕਿਹਾ ਕਿ ਸਵੇਰੇ ਸਵੇਰੇ ਭਾਂਡੇ ਨਾ ਖੜਕਾਇਆ ਕਰ, ਗੀਤ ਸੁੱਤੀ ਹੁੰਦੀ ਆ, ਐਵੇਂ ਨੀਂਦ ਖਰਾਬ ਹੋ ਜਾਂਦੀ ਹੈ, ਰੰਮੀ ਬੋਲਦਾ। ਮੰਮੀ ਸਵੇਰੇ ਮੱਝਾਂ ਦੀਆਂ ਧਾਰਾਂ ਕੱਢ ਕੇ ਬਾਲਟੀ ਲੌਬੀ ਵਿੱਚ ਰੱਖ ਕੇ ਦੁੱਧ ਸੰਭਾਲਦੀ। ਉਸਨੇ ਕਦੇ ਰਸੋਈ ਵਰਤੀ ਹੀ ਨਹੀਂ ਸੀ। ਸਿਆਣੇ ਬੰਦੇ ਸ਼ਾਇਦ ਨਵੇਂ ਯੁੱਗ ਵਿੱਚ ਅਜੇ ਢਲੇ ਨਹੀਂ ਸਨ। ਮੈਂ ਅੰਦਰੋਂ ਉੱਠ ਕੇ ਆਉਂਦੀ ਤਾਂ ਪਿਆਰ ਨਾਲ ਰੰਮੀ ਨੂੰ ਝਿੜਕਦੀ, ਰੰਮੀ ਕਿਉਂ ਮੰਮੀ ਨੂੰ ਬੋਲਦੇ ਹੋ? ਮੈਂ ਤਾਂ ਆਪ ਜਾਗ ਰਹੀ ਸੀ, ਉੱਠਣਾ ਹੀ ਸੀ, ਕਹਿ ਕੇ ਮੈਂ ਮੰਮੀ ਦੇ ਗਲ ਬਾਹਾਂ ਪਾ ਲੈਂਦੀ। ਮੰਮੀ ਨੇ ਹੱਥ ਵਿੱਚ ਫੜੀ ਬਾਲਟੀ ਵਿੱਚੋਂ ਝੱਗ ਕੱਢਣੀ ਤੇ ਮੇਰੀ ਗੱਲ੍ਹਾਂ 'ਤੇ ਲਾਉਂਦੀ ਬੋਲਦੀ, ਲੈ ਮਖਮਲ ਵਰਗੀ ਦੇ ਬੋਲ ਵੀ ਮੱਖਣ ਵਰਗੇ ਨੇ, ਤੂੰ ਐਵੇਂ ਬੋਲੀ ਜਾਂਦਾ। ਕਿੰਨੀ ਸਚਿਆਰੀ ਏ ਮੇਰੀ ਧੀ ਗੀਤ, ਜਿਹੜੀ ਹੱਦਾਂ ਸਰਹੱਦਾਂ ਤੋਂ ਪਾਰ ਪਿਆਰ ਦਾ ਇਜ਼ਹਾਰ ਕਰਦੀ ਏ। ਕਮਲਿਆ ਪੁੱਤਾ, ਕਹਿੰਦੀ ਦੁੱਧ ਦੀ ਝੱਗ ਮੇਰੇ ਮੂੰਹ 'ਤੇ ਫੇਰ ਦਿੰਦੀ। ਚਲੋ ਭਾਈ, ਵੋਟਾਂ ਵੱਧ ਨੇ, ਆਪਾਂ ਆਪਣੇ ਬੋਲ ਵਾਪਸ ਲੈਂਦੇ ਆਂ। ਹੱਸਦਾ ਰੰਮੀ ਸੈਰ ਕਰਨ ਚਲਾ ਜਾਂਦਾ। ਮੈਂ ਰੰਮੀ ਨੂੰ ਕਈ ਮੈਸੇਜ ਕੀਤੇ, ਫੋਨ ਵੀ ਕੀਤਾ, ਪਰ ਉਸ ਦਾ ਕੋਈ ਜਵਾਬ ਨਾ ਆਇਆ। ਮੈਨੂੰ ਇੰਜ ਲੱਗਦਾ ਸੀ ਕਿ ਹੋ ਸਕਦਾ ਉਸਨੇ ਗਲਤ ਨੰਬਰ ਡਾਇਲ ਕੀਤਾ ਹੋਵੇ। ਕਦੇ ਲੱਗਦਾ ਕਿ ਉਹ ਮੈਨੂੰ। ਪਹਿਲੇ ਸਾਲ ਦੇ ਪੇਪਰ ਸ਼ੁਰੂ ਹੋ ਗਏ ਸਨ। ਸਾਡੇ ਦੋਵੇਂ ਸੈਕਸ਼ਨਾਂ ਦੇ ਰੋਲ ਨੰਬਰ ਇਕੱਠੇ ਕਰਕੇ ਲਗਾ ਦਿੱਤੇ ਸਨ। ਸਬੱਬ ਹੋ ਗਿਆ ਕਿ ਰੰਮੀ ਦਾ ਰੋਲ ਨੰਬਰ ਮੇਰੇ ਵਾਲੇ ਟੇਬਲ 'ਤੇ ਆ ਗਿਆ। ਮੈਨੂੰ ਉਸ ਦਿਨ ਪਤਾ ਲੱਗਿਆ ਕਿ ਉਹ ਵੀ ਸਾਈਕੋਲੋਜੀ ਦਾ ਵਿਦਿਆਰਥੀ ਹੈ। ਉਸਨੇ ਮੇਰੇ ਵੱਲ ਦੇਖਿਆ, ਮੁਸਕਰਾਇਆ, ਮੇਰੇ ਤੋਂ ਕੰਟਰੋਲ ਨਾ ਹੋਇਆ। ਮੈਂ ਐਨੇ ਫੋਨ ਕੀਤੇ, ਤੂੰ ਕੋਈ ਜਵਾਬ ਨਹੀਂ ਦਿੱਤਾ, ਐਡਾ ਕਿਹੜਾ ਤੂੰ ਰੱਬ ਹੋ ਗਿਆ, ਕਹਿੰਦੀ ਨੇ ਉਸਦੇ ਪੈਰਾਂ 'ਤੇ ਠੁੱਡ ਮਾਰੀ।
ਪਤਾ ਹੀ ਨਹੀਂ ਲੱਗਿਆ। ਬਾਕੀ ਮੈਂ ਫੋਨ ਬਹੁਤ ਘੱਟ ਵਰਤਦਾਂ, ਕਹਿ ਕੇ ਉਸਨੇ ਖਹਿੜਾ ਛੁਡਾਇਆ। ਮੈਂ ਆਪਣੀ ਜਿੱਦ ਦੀ ਪੱਕੀ ਸਾਰਾ ਪੇਪਰ ਉਸਨੂੰ ਡਿਸਟਰਬ ਕਰਦੀ ਰਹੀ। ਇਤਫਾਕ ਇਹ ਰਿਹਾ ਕਿ ਸਾਡੇ ਦੋਵਾਂ ਦੀ ਕੰਪਾਰਟਮੈਂਟ ਆ ਗਈ। ਉਸ ਤੋਂ ਬਾਅਦ ਸਾਡਾ ਰੂਟੀਨ ਹੋ ਗਿਆ student ਸੈਂਟਰ ਵਿੱਚ ਚਾਹ ਪੀਂਦੇ, ਗੱਲਾਂ ਕਰਦੇ। ਮੈਨੂੰ ਉਸ ਵਿੱਚ ਅਜਿਹੀ ਕੋਈ ਗੱਲ ਨਹੀਂ ਦਿਸੀ ਕਿ ਉਸ ਨੂੰ ਕੋਈ ਲਲਕ ਹੋਵੇ ਕਿ ਕੁੜੀ ਸਾਹਮਣੇ ਬੈਠੀ ਹੋਵੇ ਤੇ ਕੁਝ ਵੀ ਨਾ ਕਹਿੰਦਾ ਹੋਵੇ। ਮੈਂ ਆਪੇ ਹੌਸਲਾ ਕਰਦੀ ਨੇ ਉਸ ਨੂੰ ਇੱਕ ਦਿਨ ਕਿਹਾ, ਰੰਮੀ, ਤੈਨੂੰ ਦਿਲ ਦੀ ਦੱਸਾਂ, ਮੇਰਾ ਜੀਅ ਕਰਦਾ ਕਿ ਮੈਂ ਤੇਰੇ ਨਾਲ ਸਾਰੀ ਉਮਰ ਬਿਤਾਵਾਂ। ਪਤਾ ਨਹੀਂ ਮੈਂ ਕੀ ਕੀ ਇੱਕੋ ਸਾਹੇ ਕਹਿ ਗਈ ਸੀ। ਅਸ਼ੋਕਾ ਤੇ ਅਮਲਤਾਸ ਦੇ ਦਰੱਖਤਾਂ ਵਿੱਚੋਂ ਹਵਾ ਸ਼ੂਕਦੀ ਲੰਘ ਰਹੀ ਸੀ। ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਸਭ ਖੜ੍ਹ ਗਿਆ ਹੋਵੇ, ਜਿਵੇਂ ਚਾਰੇ ਪਾਸੇ ਸ਼ਾਂਤੀ ਪਸਰ ਗਈ ਹੋਵੇ। ਮੈਨੂੰ ਸਿਰਫ ਮੇਰੀ ਧੜਕਣ ਹੀ ਸੁਣਾਈ ਦੇ ਰਹੀ ਸੀ। ਹਵਾ ਦੀ ਗੂੰਜ ਕੰਨਾਂ ਵਿੱਚ ਪੈ ਰਹੀ ਸੀ। ਮੈਂ ਅਜਿਹੀ ਸ਼ਾਂਤੀ ਪਹਿਲੀ ਵਾਰ ਸੁਣ ਰਹੀ ਸੀ। ਰੰਮੀ ਨੇ ਚੁੱਪ ਤੋੜੀ। ਗੀਤ, ਮੈਂ ਤੇਰੇ ਕਾਬਲ ਨਹੀਂ, ਤੂੰ ਸੋਹਣੀ ਸੁਨੱਖੀ ਚੰਗੇ ਪਰਿਵਾਰ ਤੋਂ ਤੇ ਮੈਂ, ਕਹਿੰਦਾ ਚੁੱਪ ਕਰ ਗਿਆ। ਨਹੀਂ ਰੰਮੀ, ਬੰਦਾ ਸੀਰਤ ਦਾ ਸੋਹਣਾ ਹੋਣਾ ਚਾਹੀਦਾ, ਪੈਸੇ ਦਾ ਕੋਈ ਮਾਇਨਾ ਨਹੀਂ ਹੁੰਦਾ, ਕਹਿੰਦੀ ਮੈਂ ਉਸ ਵੱਲ ਦੇਖਣ ਲੱਗੀ। ਨਹੀਂ ਗੀਤ, ਤੁਸੀਂ ਸ਼ਹਿਰੀ ਲੋਕ, ਅਸੀਂ ਪੇਂਡੂ, ਖੇਤਾਂ ਦੇ ਜਾਏ, ਸਾਰਾ ਦਿਨ ਮਿੱਟੀ ਨਾਲ ਮਿੱਟੀ, ਮੈਨੂੰ ਲੱਗਦਾ ਮੈਂ ਤੇਰੇ ਸੱਚੀਓਂ ਕਾਬਲ ਨਹੀਂ, ਉਸਨੇ ਸਹਿਜ ਵਿੱਚ ਕਿਹਾ ਸੀ। ਮੈਂ ਤੇਰੇ ਮੇਚ ਦਾ ਨਹੀਂ। ਬਸ ਇਹ ਗੱਲ ਹੀ ਮੇਰੇ ਦਿਲ ਵਿੱਚ ਘਰ ਕਰ ਗਈ। ਮੁੰਡੇ ਤਾਂ ਮੌਕਾ ਭਾਲਦੇ ਨੇ, ਉਹ ਭੋਲਾ ਬਣ ਕੇ ਕਹਿ ਗਿਆ ਸੀ। ਉਸ ਦਿਨ ਤੋਂ ਬਾਅਦ ਮੁਲਾਕਾਤਾਂ ਵਧੀਆਂ। ਕਦੋਂ ਐਮ.ਏ. ਹੋ ਗਈ, ਐਮ.ਫਿਲ ਵਿੱਚ ਦਾਖਲਾ ਵੀ ਹੋ ਗਿਆ, ਪਤਾ ਹੀ ਨਾ ਲੱਗਿਆ। ਰੰਮੀ ਪ੍ਰਾਈਵੇਟ ਕਾਲਜ ਵਿੱਚ ਅਡਹਾਕ 'ਤੇ ਪੜ੍ਹਾਉਣ ਲੱਗਿਆ। ਉਸ ਦਾ ਮਿਹਨਤੀ ਸੁਭਾਅ ਤੇ ਸੱਚ ਬੋਲਣਾ ਮੇਰੇ ਦਿਲ ਵਿੱਚ ਹੋਰ ਵੀ ਜ਼ਿਆਦਾ ਇੱਜ਼ਤ ਵਧਾ ਰਿਹਾ ਸੀ। ਉਸਨੇ ਹਰ ਸ਼ੁੱਕਰਵਾਰ university ਆਉਣਾ ਤੇ ਢੇਰ ਸਾਰੀਆਂ ਗੱਲਾਂ ਕਰਨੀਆਂ। ਰੰਮੀ ਦੇ ਬਿਨਾਂ ਮੇਰਾ ਸਹਾਰਾ ਭਾਬੀ ਸੀ। ਮੈਂ ਉਸ ਨੂੰ ਛੇੜਦੀ, ਬੋਲਦੀ, ਲੜਦੀ। ਮੈਨੂੰ ਹੱਸ ਕੇ ਉਹ ਕਹਿੰਦੀ, ਪੁੱਤ ਦਿਲ ਦੀ ਦੱਸ, ਐਵੇਂ ਕੰਧਾਂ 'ਚ ਟੱਕਰਾਂ ਨਾ ਮਾਰ, ਮੈਨੂੰ ਚਿੜਾਉਂਦੀ। ਘਰ ਵਾਲੇ ਵਿਆਹ ਦਾ ਜ਼ੋਰ ਪਾਉਣ ਲੱਗ ਪਏ ਸਨ। ਘਰ ਵਿੱਚ ਮੇਰਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਨਾ ਮੈਂ ਰੰਮੀ ਬਾਰੇ ਘਰ ਦੱਸ ਸਕਦੀ ਸੀ। ਬਸ ਆਪਣਾ ਬ੍ਰਹਮਾਸਤਰ ਚਲਾ ਲਿਆ। ਬਲਬੀਰ ਨੇ ਸਾਡੇ ਪਰਿਵਾਰ 'ਤੇ ਐਸਾ ਜਾਦੂ ਕੀਤਾ ਕਿ ਰੰਮੀ ਨੂੰ ਦੇਖਣ ਚਲੇ ਗਏ। ਵੀਰੇ ਨੇ ਆ ਕੇ ਘਰ ਦੱਸਿਆ, ਗੀਤ, ਬਲਬੀਰ ਉਹੀ ਪੇਂਡੂ ਨਿਕਲੀ। ਮੁੰਡੇ ਦਾ ਆਮ ਘਰ, ਉਹੀ ਗੋਹਾ, ਉਹੀ ਡੰਗਰ, ਤੂੰ ਕਿੱਥੇ ਕੱਟੇਂਗੀ ਅਜਿਹੇ ਘਰ ਵਿੱਚ? ਉਸਨੇ ਪਹਿਲੇ ਝਟਕੇ ਵਿੱਚ ਹੀ ਸਾਰਾ ਕੁਝ ਖਤਮ ਕਰ ਦਿੱਤਾ ਸੀ। ਬਲਬੀਰ ਨੇ ਮੰਮੀ ਨੂੰ ਸਭ ਦੱਸ ਦਿੱਤਾ। ਮੰਮੀ ਦੇ ਜ਼ੋਰ ਅਤੇ ਬਲਬੀਰ ਦੀ ਕੋਸ਼ਿਸ਼ ਰੰਗ ਲੈ ਆਈ। ਰੋਜ਼ੀ ਦੇ ਉੱਪਰ ਮੈਂ ਚਾਦਰ ਦੇਣ ਲੱਗੀ। ਉਸਨੇ ਚਾਦਰ ਪਰ੍ਹਾਂ ਵਗਾਹ ਕੇ ਮਾਰੀ, ਮੇਰੇ ਉੱਪਰ ਲੱਤਾਂ ਧਰ ਕੇ ਸੌਂ ਗਈ। ਫੋਨ ਦਾ ਡਾਟਾ ਆਨ ਕੀਤਾ। ਭਾਬੀ ਨੇ ਸਟੇਟਸ 'ਤੇ ਕਿਸੇ ਗੋਰੇ ਨਾਲ ਫੋਟੋ ਪਾਈ ਹੋਈ ਸੀ। ਉਹ ਵੀਕਐਂਡ ਮਸਤੀ ਨਾਲ ਬਿਤਾਉਂਦੀ। ਉਸ ਦਾ ਕੈਨੇਡਾ ਦਾ ਤੁੱਕਾ ਲੱਗ ਗਿਆ ਸੀ। ਉਸ ਦੇ ਕਿਸੇ ਰਿਸ਼ਤੇਦਾਰ ਨੇ ਵਿਆਹ ਦਾ ਪੱਜ ਬਣਾ ਕੇ ਉਸ ਨੂੰ ਕੈਨੇਡਾ ਬੁਲਾ ਲਿਆ ਸੀ। ਉਹ ਜ਼ਿੰਦਗੀ ਮਾਣ ਰਹੀ ਸੀ।
ਉਹ ਅਕਸਰ ਫੋਨ ਕਰਕੇ ਮੈਨੂੰ ਕਹਿੰਦੀ ਹੁੰਦੀ ਹੈ, ਇੱਥੇ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ ਗੀਤਾ, ਜ਼ਿੰਦਗੀ ਮਾਣਨ ਲਈ ਹੈ, ਨਾ ਕਿ ਢੋਣ ਲਈ। ਉਹ ਪਤਾ ਨਹੀਂ ਜ਼ਿੰਦਗੀ ਦੀ ਕਿਹੜੀ ਪਰਿਭਾਸ਼ਾ ਕੱਢ ਰਹੀ ਸੀ। ਬਾਹਰ ਖੜਕਾ ਹੋ ਰਿਹਾ ਸੀ। ਉਸ ਦਿਨ ਵੀ ਮੈਨੂੰ ਇਕੱਲੇ ਟੱਬ ਵਿੱਚ ਸਿਲਵਰ ਦਾ ਮੱਗ ਹੀ ਖੜਕਦਾ ਸੁਣਿਆ ਸੀ। ਸਾਰਿਆਂ ਦੇ ਰੋਣ ਵਿੱਚ ਮੈਂ ਸੁੰਨ ਵੱਟਾ ਬਣੀ ਬੈਠੀ ਸੀ। ਮੈਨੂੰ ਸਾਰੀਆਂ ਸ਼ਕਲਾਂ ਮੂਰਤਾਂ ਲੱਗ ਰਹੀਆਂ ਸਨ। ਮੈਂ ਸੁੰਨ ਹੋ ਗਈ ਸੀ ਜਦੋਂ ਖੇਤੋਂ ਸੁਰੇਸ਼ ਨੇ ਆ ਕੇ ਕਿਹਾ ਸੀ, ਬੀਬੀ ਜੀ, ਰੰਮੀ ਸਰਦਾਰ ਕੋ ਸਾਂਪ ਨੇ ਕਾਟ ਲਿਆ। ਫੋਨ ਕਰਨ ਹੀ ਲੱਗੀ ਸੀ ਕਿ ਮੰਜੇ ਤੇ ਰੰਮੀ ਆ ਪਿਆ ਸੀ। ਸਾਹਾਂ ਦੀ ਲੜੀ ਤੋੜ ਉਹ ਮੇਰੇ ਨਾਲ ਤੋੜ ਵਿਛੋੜਾ ਕਰ ਗਿਆ ਸੀ। ਉਹ ਭੁੱਲ ਨਹੀਂ ਸਕਦਾ, ਪਰ ਉਸ ਦੀਆਂ ਨਿਸ਼ਾਨੀਆਂ ਹਮੇਸ਼ਾ ਮੈਨੂੰ ਯਾਦ ਆਉਂਦੀਆਂ ਨੇ। ਮੈਂ ਹੌਂਕਾ ਭਰਦੀ। ਮੈਨੂੰ ਰੰਮੀ ਯਾਦ ਆ ਰਿਹਾ ਹੈ। ਗੱਲ੍ਹਾਂ ਤੇ ਹੱਥ ਫੇਰਦੀ ਮੈਂ ਝੱਗ ਲੱਭਦੀ ਹਾਂ, ਪਰ ਸੁੱਕੇ ਹੰਝੂਆਂ ਦਾ ਖੁਰਦਰਾਪਨ ਜ਼ਰੂਰ ਮਹਿਸੂਸ ਹੋ ਜਾਂਦਾ। ਰੋਜ਼ੀ ਜਾਗ ਪਈ। ਉਹ ਬੋਲਦੀ, ਮੰਮਾ ਉਦਾਸ ਨਾ ਹੋਵੋ, ਜ਼ਿੰਦਗੀ 'ਚ ਸੋਹਣੇ ਪਲ ਲੱਭੋ, ਐਵੇਂ ਸੈਡ ਨਹੀਂ ਹੋਈਦਾ। Everything is possible, you can't die with your special one. ਕਹਿੰਦੀ ਮੇਰੇ ਵੱਲ ਝਾਕਣ ਲੱਗ ਗਈ। ਧੁੰਦਲੀ ਰੋਸ਼ਨੀ ਵਿੱਚ ਉਸ ਦੀਆਂ ਸਿਰਫ ਅੱਖਾਂ ਹੀ ਦਿਖਾਈ ਦੇ ਰਹੀਆਂ ਸਨ। ਮੈਂ ਉਸ ਦਾ ਮੂੰਹ ਆਪਣੇ ਹੱਥਾਂ ਵਿੱਚ ਲਿਆ। ਤੂੰ ਕਿੱਥੋਂ ਸਿੱਖਦੀ ਏਂ ਇਹ ਸਭ ਕੁਝ? ਮੈਂ ਹੈਰਾਨੀ ਨਾਲ ਪੁੱਛਿਆ। ਸਕੂਲ ਵਿੱਚ ਫਿਲਮ ਦਿਖਾਈ ਸੀ ਮੈਡਮ ਨੇ ਅੱਜ, ਲਵ ਯੂ ਜ਼ਿੰਦਗੀ। ਉਹ ਕਹਿੰਦੇ ਸੀ ਕਿ ਜ਼ਿੰਦਗੀ ਜਿਉਣ ਲਈ ਬਦਲਾਅ ਜ਼ਰੂਰੀ ਆ। Don't think in one side, find an alternate. ਕਹਿੰਦੀ ਮੇਰੇ ਨਾਲ ਲੱਗ ਕੇ ਸੌਂ ਗਈ। ਦਿਨ ਬੀਤਦੇ ਗਏ। ਰੰਮੀ ਦੀ ਯਾਦ ਵੀ ਹੁਣ ਆਉਂਦੀ, ਪਰ ਮਨ ਸਮਝਾਉਣ ਲੱਗ ਪਈ ਸੀ। ਦਫ਼ਤਰ ਦਾ ਸਟਾਫ ਵੀ ਹੁਣ ਸਧਾਰਨ ਹੋ ਗਿਆ ਸੀ, ਕਿਉਂਕਿ ਆਪਣਾ ਦੁੱਖ ਰੋਜ਼ ਹਰ ਕਿਸੇ ਨੂੰ ਨਹੀਂ ਸੁਣਾਇਆ ਜਾ ਸਕਦਾ। ਮੈਂ ਕਈ ਦਿਨਾਂ ਤੋਂ ਭਾਬੀ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਡਾਲਰਾਂ ਦੇ ਮੀਂਹ ਵਿੱਚ ਭਿੱਜ ਰਹੀ ਸੀ। ਮੇਰੇ ਅੰਦਰ ਰੋਜ਼ੀ ਦੀ ਗੱਲ ਘਰ ਕਰ ਗਈ ਸੀ। ਮੈਂ ਦਿਨ ਵਿੱਚ 50 ਵਾਰੀ ਸੋਚਦੀ ਕਿ ਬੱਚੇ ਕਿੰਨੇ ਅੱਗੇ ਦੀ ਸੋਚਦੇ ਨੇ। ਮੈਂ ਹੌਂਕਾ ਭਰਦੀ, ਤਾਂ ਹੀ ਤਾਂ ਭਾਬੀ ਨਾਲ ਗੱਲ ਕਰਨ ਬਾਰੇ ਸੋਚ ਰਹੀ ਸੀ। ਬਲਵੀਰ ਨੂੰ ਆਨਲਾਈਨ ਦੇਖਿਆ ਤਾਂ ਕਾਲ ਕਰ ਲਈ। ਹਾਂ ਮੇਰੇ ਗਾਣੇ, ਕਿਵੇਂ ਆ? ਭਾਬੀ ਬੋਲੀ। ਨੀਂਦ ਨਹੀਂ ਆ ਰਹੀ ਸੀ, ਤੈਨੂੰ ਆਨਲਾਈਨ ਦੇਖਿਆ ਤਾਂ ਕਾਲ ਕਰ ਲਈ। ਪਾਗਲ ਏਂ ਤੂੰ, ਜ਼ਿੰਦਗੀ ਸੋਚਾਂ 'ਚ ਲੰਘਾਏਂਗੀ, ਬਿਮਾਰੀ ਲਾਏਂਗੀ। ਤੂੰ ਕਿਤਾਬਾਂ ਪੜ੍ਹਿਆ ਕਰ, ਫਿਲਮਾਂ ਦੇਖਿਆ ਕਰ, ਗਾਣੇ ਸੁਣ, ਯਾਰ ਹਰ ਪਲ ਇੰਜੋਏ ਕਰ। ਪਤਾ ਨਹੀਂ ਉਹ ਮੈਨੂੰ ਕੀ ਕੀ ਕਹਿ ਰਹੀ ਸੀ। ਯਾਰ ਤੈਨੂੰ ਪਤਾ ਹੀ ਆ ਸਾਡਾ ਸਮਾਜ, ਪੇਂਡੂਪਣਾ, ਦੁਨੀਆ ਦੀ ਪਰਵਾਹ ਨਾ ਕਰਿਆ ਕਰ, ਗੁੱਸਾ ਨਾ ਕਰੀਂ। ਰੱਬ ਤੋਂ ਮੰਗ ਕੇ ਲਈ ਚੀਜ਼ ਨੂੰ ਰੱਬ ਵਾਪਸ ਵੀ ਤਾਂ ਬੁਲਾ ਲੈਂਦਾ ਏ, ਬਸ ਯਾਦਾਂ ਰਹਿ ਜਾਂਦੀਆਂ ਨੇ। ਮੈਨੂੰ ਵੀ ਬਥੇਰਾ ਦੁੱਖ ਹੈ, ਪਰ ਕੀ ਕਰ ਸਕਦੇ ਹਾਂ, ਚੰਗੇ ਬੰਦੇ ਦੀ ਹਰ ਥਾਂ ਲੋੜ ਹੁੰਦੀ ਹੈ। ਤੂੰ ਉਸ ਦੀ ਯਾਦ ਵਿੱਚ ਰਹਿ ਕੇ ਜ਼ਿੰਦਗੀ ਮਾਣ। ਤੇਰੇ ਕੋਲ ਜੌਬ ਆ, ਮੇਰੇ ਵੱਲ ਦੇਖ, ਦਿਹਾੜੀ ਸਾਰਾ ਦਿਨ ਹੱਡ ਭੰਨਵੀਂ ਮਿਹਨਤ, ਮਾਪੇ ਦੇਖਣੇ, ਜੋ ਸਹੇੜਿਆ ਸੀ ਉਹ ਨਾ ਮਰਿਆਂ 'ਚ ਨਾ ਮੰਜੀ ਛੱਡੀ। ਬਸ ਸਬਰ ਕਰਕੇ ਉਹ ਬੋਲੀ ਗਈ ਸੀ। ਮੇਰੇ ਅੰਦਰ ਪਤਾ ਨਹੀਂ ਕੀ ਕੀ ਚੱਲ ਰਿਹਾ ਸੀ। ਮੈਂ ਹਾਂ ਕਹਿ ਕੇ ਉਸ ਨੂੰ ਕਿਹਾ, ਮੈਂ ਕੀ ਕਰਾਂ, ਕੋਈ ਵਿਸ਼ਵਾਸ ਪਾਤਰ ਵੀ ਤਾਂ ਲੱਭੇ।
ਅੱਜ ਕੱਲ੍ਹ ਅਖਬਾਰ ਬੜੇ ਨੇ, ਮੇਰਾ ਦਾਇਰਾ ਵੀ ਨਹੀਂ ਨਾ ਹੈਗਾ ਐਡਾ ਵੱਡਾ, ਕਿਸੇ ਨਾਲ ਗੱਲ ਕਰਾਂ। ਮੈਂ ਯਾਰ ਤੇਰੇ ਨਾਲ ਰੁੱਸ ਜਾਊਂਗੀ ਜੇ ਦੁਬਾਰਾ ਰੋਣ ਵਾਲੇ ਸਟੇਟਸ ਲਾਏ। ਯਾਰ ਮਨ ਦੀ ਗੱਲ ਕਹਿ ਦੇ, ਜੋ ਤੈਨੂੰ ਲੱਗਦਾ ਕਿ ਸਮਝ ਰਿਹਾ। ਕੈਨੇਡਾ ਕਲਚਰ ਵਾਂਗ ਸੋਚ। ਉਹ ਆਪਣੇ ਅੰਦਾਜ਼ ਵਿੱਚ ਮੈਨੂੰ ਪ੍ਰਵਚਨ ਦੇ ਰਹੀ ਸੀ। ਰਿੰਪੀ ਅਜੇ ਵੀ ਵੱਖੀ ਦੁਆਲੇ ਬਾਂਹ ਪਾਈ ਮੇਰੇ ਨਾਲ ਜੁੜ ਕੇ ਪਈ ਸੀ। ਰੋਜ਼ੀ ਵੀ ਘੂਕ ਸੌਂ ਗਈ ਸੀ। ਮਨ ਵਿੱਚ ਚੱਲ ਰਹੇ ਅੰਤਹੀਣ ਯੁੱਧ ਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਸੀ। ਇਹ ਕੱਟੀ ਦਾ ਅੱਜ ਮੈਂ ਰੱਸਾ ਵੱਢ ਦੇਣਾ, ਕਿਵੇਂ ਦੜਾਂਗੇ ਮਾਰਦੀ ਐ। ਬਾਪੂ ਜੀ ਬਾਹਰ ਕੱਟੀ ਨੂੰ ਗਾਲ੍ਹਾਂ ਕੱਢ ਰਹੇ ਸਨ। ਜੇ ਨੂੜ ਕੇ ਰੱਖੇਗਾ ਤਾਂ ਢਿੱਲ ਦੇਣ ਤੇ ਭੱਜੇਗੀ ਹੀ। ਗਲ 'ਚ ਪੰਜਾਲੀ ਵਾਲਾ ਤਾਂ ਇੱਕ ਦਿਨ ਆਕੀ ਹੋਵੇਗਾ। ਮੰਮੀ ਬਾਪੂ ਜੀ ਨੂੰ ਤਾੜ ਰਹੀ ਸੀ। ਮੈਨੂੰ ਸਮਾਜ ਵੀ ਸੱਭਿਆ ਦੀ ਪੰਜਾਲੀ ਲੱਗ ਰਿਹਾ ਸੀ, ਜਿਹੜਾ ਆਪਣੇ ਆਪਣੇ ਤਰੀਕੇ ਨਾਲ ਹਰ ਚੀਜ਼ ਦਾ ਅਰਥ ਕੱਢ ਲੈਂਦਾ ਹੈ। ਤਾਂ ਹੀ ਤਾਂ ਆਤਮ ਹੱਤਿਆ, ਮਾਨਸਿਕ ਰੋਗ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਸਿਰਫ ਸਮਾਜ ਵਿੱਚ ਹੀ ਪਨਪ ਰਹੀਆਂ ਹਨ। ਮੈਂ ਟਾਈਮ ਦੇਖਣ ਲਈ ਫੋਨ ਚੱਕਿਆ, 5 ਵੱਜਣ ਵਾਲੇ ਸਨ। ਗੁਰਦੁਆਰੇ ਪਾਠੀ ਪਾਠ ਕਰਕੇ ਅਰਦਾਸ ਕਰਨ ਲੱਗ ਪਿਆ ਸੀ। ਮੈਂ ਬਲਵੀਰ ਦਾ ਸਟੇਟਸ ਦੇਖਿਆ, ਇੰਜੋਏ ਵਿਦ ਸੀਕਰੇਟ। ਮੈਂ ਉਸ ਬਾਰੇ ਸੋਚਣ ਲੱਗੀ। ਮੇਰੇ ਮਨ ਮਸਤਕ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਆਉਣ ਲੱਗ ਪਏ। ਇੱਕ ਨਾਮ ਤੇ ਆ ਕੇ ਦਿਲ ਅਟਕ ਗਿਆ। ਕਿਤੇ ਉਹ ਗੁੱਸਾ, ਸੀਕਰੇਟ ਸੋਚ ਉਸ ਤੇ ਜਾ ਕੇ ਰੁਕ ਗਈ ਸੀ। ਸੋਚਦਿਆਂ ਮਨ ਬਾਹਰ ਭਾਈ ਜੀ ਦੀ ਆਵਾਜ਼ ਤੇ ਜਾ ਰੁਕਿਆ। ਭਾਈ ਜੀਵਨ ਸਿੰਘ ਨੇ ਆਪਣੀ ਪਤਨੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅਰਦਾਸ ਕਰਵਾਈ ਆ, ਵਾਹਿਗੁਰੂ ਚੰਗੀ ਸਿਹਤ ਅਤੇ ਤੰਦਰੁਸਤੀ ਬਖਸ਼ੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਆਪਣੀ ਨਿਗਾਹ ਕੰਧ ਤੇ ਟੰਗੀ ਤਸਵੀਰ ਵੱਲ ਘੁਮਾਉਂਦੀ ਹਾਂ। ਧੁੰਦਲੇ ਅਕਸ ਵਿੱਚ ਮੈਂ ਯਾਦ ਕਰਦੀ ਹਾਂ, ਉਹ ਵੀ ਮੇਰੇ ਜਨਮ ਦਿਨ ਤੇ ਅਰਦਾਸ ਕਰਵਾਉਂਦਾ ਸੀ। ਮੇਰੀ ਲੰਮੀ ਉਮਰ ਦੀ ਕਾਮਨਾ ਕਰਦਾ, ਆਪਣੀ ਵੀ ਮੇਰੇ ਨਾਮ ਲਗਾ ਗਿਆ। ਕਾਸ਼! ਮੈਂ ਫੋਨ ਚੁੱਕ WhatsApp ਤੇ ਉਂਗਲਾਂ ਚਲਾਉਂਦੀ ਹਾਂ। ਕਾਫੀ ਮੈਸੇਜ ਆਏ ਹੋਏ ਹਨ। ਇੱਕ ਨਾਮ ਤੇ ਆ ਕੇ ਉਂਗਲਾਂ ਰੁਕ ਜਾਂਦੀਆਂ ਨੇ। ਮੈਂ ਗੁੱਡ ਮਾਰਨਿੰਗ ਦਾ ਸੰਦੇਸ਼ ਭੇਜਦੀ ਹਾਂ। ਰੋਜ਼ੀ ਦੇ ਸਿਰ ਤੇ ਹੱਥ ਫੇਰਦੀ ਹਾਂ। ਉਸ ਦੇ ਕਹੇ ਬੋਲਾਂ ਨੂੰ ਯਾਦ ਕਰਦੀ ਹਾਂ। ਲਵ ਯੂ ਜ਼ਿੰਦਗੀ। ਕਹਾਣੀ ਸੁਣਨ ਲਈ ਧੰਨਵਾਦ ਜੀ।